ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸੈਂ ਭਾਏ, ਮਨ ਤਉ ਮੈਗਲ ਹੋਏ ਰਹਿਓ, ਨਿਕਸੋ ਕਿਉ ਕੈ ਜਾਏ। ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਓ, ਮੁਕਤ ਦੁਆਰਾ ਮੋਕਲਾ, ਸਹਜੇ ਆਵੋ ਜਾਓ। ਗੁਰੂ ਪਿਆਰਿਓ, ਬਾਬਾ ਕਬੀਰ ਜੀ ਦੇ ਆਪ ਜੀ ਨੇ ਇਹ ਦੋ ਸ਼ਲੋਕ ਸਰਵਣ ਕੀਤੇ ਨੇ, ਜੋ ਕਿ ਸ਼ਲੋਕ ਨੰਬਰ 58 ਤੇ ਸ਼ਲੋਕ ਨੰਬਰ 59, ਇਹ ਦੋ ਸ਼ਲੋਕ ਹਨ। ਤਾਂ ਕਿਸੇ ਵਿਅਕਤੀ ਨੇ ਮੁਕਤ ਹੋਏ ਪੁਰਖਾਂ ਬਾਰੇ ਬਾਬਾ ਕਬੀਰ ਜੀ ਤੋਂ ਪੁੱਛਣਾ ਕੀਤਾ ਕਿ ਭਗਤ ਜੀ, ਮੁਕਤੀ ਦੇ ਦਰਵਾਜ਼ੇ ਵਿੱਚੋਂ ਮੁਕਤ ਪੁਰਖ ਕਿਵੇਂ ਲੰਘ ਗਏ ਹਨ? ਅਸੀਂ ਸੁਣਿਆ ਹੈ ਕਿ ਉਹ ਦਰਵਾਜ਼ਾ ਬਹੁਤ ਭੀੜਾ ਹੈ। ਤਾਂ ਬਾਬਾ ਕਬੀਰ ਜੀ ਇਹ ਦੋ ਸ਼ਲੋਕ ਉਚਾਰਨ ਕਰਕੇ, ਪਹਿਲਾ ਸ਼ਲੋਕ ਪ੍ਰਸ਼ਨ ਰੂਪ ਹੈ ਤੇ ਦੂਜੇ ਸ਼ਲੋਕ ਵਿੱਚ ਉੱਤਰ ਦਿੰਦੇ ਨੇ। ਬਾਬਾ ਕਬੀਰ ਜੀ ਕਹਿਣ ਲੱਗੇ, ਤੇਰੀ ਗੱਲ ਬਿਲਕੁਲ ਠੀਕ ਹੈ ਕਿ ਜੋ ਮੁਕਤੀ ਦਾ ਦਰਵਾਜ਼ਾ ਹੈ ਨਾ, ਬਾਬਾ ਕਬੀਰ ਜੀ ਕਹਿੰਦੇ, ਕਬੀਰ ਮੁਕਤ ਦੁਆਰਾ ਸੰਕੁਰਾ, ਰਾਈ ਦਸੈਂ ਭਾਏ, ਕਿ ਜੋ ਮੁਕਤੀ ਦਾ ਦਰਵਾਜ਼ਾ ਹੈ ਨਾ, ਬੜਾ ਭੀੜਾ ਹੈ, ਬੜਾ ਤੰਗ ਹੈ, ਇਤਨਾ ਤੰਗ ਕਿ ਰਾਈ ਦੇ 10ਵੇਂ ਹਿੱਸੇ ਜਿਤਨਾ ਬਰੀਕ। ਮਨ ਤਉ ਮੈਗਲ ਹੋਏ ਰਹਿਓ, ਨਿਕਸੋ ਕਿਉ ਕੈ ਜਾਏ। ਕਹਿੰਦੇ ਇਹ ਜੋ ਮਨ ਹੈ ਨਾ, ਗੁਰੂ ਤੋਂ ਬਿਨਾ ਇਹ ਹਾਥੀ ਦੀ ਨਿਆਈਂ ਬਹੁਤ ਅਸਥੂਲ, ਬਹੁਤ ਮੋਟਾ ਹੋ ਰਿਹਾ ਹੈ। ਫਿਰ ਉਸ ਦਰਵਾਜ਼ੇ ਵਿੱਚੋਂ ਇਹ ਕਿਵੇਂ ਨਿਕਲ ਸਕਦਾ ਹੈ? ਭਾਵ ਨਹੀਂ ਨਿਕਲ ਸਕਦਾ। ਜਿੰਨਾ ਚਿਰ ਬੰਦਾ ਗੁਰੂ ਨੂੰ ਧਾਰਨ ਕਰਕੇ ਗੁਰੂ ਤੋਂ ਮੱਤ ਨਹੀਂ ਗ੍ਰਹਿਣ ਕਰਦਾ, ਓਨਾ ਚਿਰ ਬੰਦੇ ਦੇ ਮਨ ਦੇ ਉੱਪਰ ਬੁਰੇ ਸੰਸਕਾਰ ਹਾਵੀ ਰਹਿੰਦੇ ਨੇ। ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹਨਾਂ ਦਾ ਪੂਰਾ ਪ੍ਰਭਾਵ ਰਹਿੰਦਾ ਹੈ ਬੰਦੇ ਤੇ, ਜਿਸ ਕਰਕੇ ਇਨਸਾਨ ਨੂੰ ਜ਼ਿੰਦਗੀ ਜਿਉਣ ਦਾ ਤਰੀਕਾ ਨਹੀਂ ਆਉਂਦਾ। ਤਾਂ ਗੁਰ ਮਿਲ ਚੱਜ ਆਚਾਰ ਸਿੱਖ, ਗੁਰੂ ਨੂੰ ਮਿਲ ਕੇ ਜ਼ਿੰਦਗੀ ਜਿਉਣ ਦਾ ਤਰੀਕਾ ਆਉਂਦਾ ਹੈ, ਜ਼ਿੰਦਗੀ ਜਿਉਣ ਦਾ ਢੰਗ ਆਉਂਦਾ ਹੈ। ਇਸ ਕਰਕੇ ਗੁਰੂ ਧਾਰਨਾ ਜ਼ਰੂਰੀ ਹੈ, ਕਿਉਂਕਿ ਸਤਿਗੁਰੂ ਨੇ ਗੁਰਬਾਣੀ ਦੇ ਅੰਦਰ ਸਾਨੂੰ ਵਾਰ-ਵਾਰ ਗੁਰੂ ਧਾਰਨ ਦੀ ਪ੍ਰੇਰਣਾ ਕੀਤੀ ਹੈ। ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਇਸੇ ਤਰ੍ਹਾਂ ਗੁਰੂ ਪਿਆਰਿਓ, ਸਤਿਗੁਰੂ ਪਾਤਸ਼ਾਹ ਜੀ ਦੱਸਦੇ ਨੇ ਔਧ ਘਟੈ ਦਿਨਸ ਰੈ ਨਾਰੇ, ਮਨ ਗੁਰ ਮਿਲ ਕਾਜ ਸਵਾਰੇ। ਓ ਮਨਾ ਮੇਰਿਆ, ਤੇਰੀ ਜ਼ਿੰਦਗੀ ਦਾ ਸਮਾਂ ਬੀਤਦਾ ਜਾ ਰਿਹਾ ਹੈ, ਤੇਰੀ ਜ਼ਿੰਦਗੀ ਦਾ ਸਮਾਂ ਘਟਦਾ ਜਾ ਰਿਹਾ ਹੈ। ਤੂੰ ਗੁਰੂ ਨੂੰ ਮਿਲ ਕੇ ਆਪਣੀ ਜ਼ਿੰਦਗੀ ਦਾ ਕਾਰਜ ਸਵਾਰਨਾ ਕਰ। ਤੋ ਬਾਬਾ ਕਬੀਰ ਜੀ ਕਹਿੰਦੇ, ਭਾਈ, ਮੁਕਤੀ ਦਾ ਦਰਵਾਜ਼ਾ ਬੜਾ ਬਰੀਕ ਹੈ, ਰਾਈ ਦੇ ਦਾਣੇ ਦੇ 10ਵੇਂ ਹਿੱਸੇ ਜਿਤਨਾ ਬਰੀਕ ਹੈ। ਇਸ ਕਰਕੇ ਇਹਦੇ ਵਿੱਚ ਦੀ ਬੰਦਾ ਆਪਣੀ ਮੱਤ ਦੇ ਸਹਾਰੇ ਨਹੀਂ ਲੰਘ ਸਕਦਾ। ਕਿਉਂ? ਮਨ ਅਹੰਕਾਰ ਕਰਕੇ, ਅਪਣੱਤ ਕਰਕੇ ਹਾਥੀ ਵਾਂਗ ਮੋਟਾ ਹੋਇਆ ਫਿਰਦਾ ਹੈ, ਫੁੱਲਿਆ ਫਿਰਦਾ ਹੈ। ਅੱਗੇ ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਐਸਾ ਸਤਿਗੁਰ ਜੇ ਮਿਲੈ, ਤੁਠਾ ਕਰੇ ਪਸਾਉ, ਮੁਕਤ ਦੁਆਰਾ ਮੋਕਲਾ, ਸਹਿਜੇ ਆਓ ਜਾਓ। ਬਾਬਾ ਕਬੀਰ ਸਾਹਿਬ ਜੀ ਹੁਣ ਉੱਤਰ ਦਿੰਦੇ ਨੇ ਕਿ ਭਾਈ, ਜੇਕਰ ਕੋਈ ਐਸਾ ਪੂਰਨ ਬ੍ਰਹਮ ਸਰੋਤਰੀ, ਬ੍ਰਹਮ ਨੇਸ਼ਠੀ ਸਤਿਗੁਰੂ ਮਿਲ ਪਵੇ, ਜਿਸ ਬਾਰੇ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਕਿ ਜਿਸ ਮਿਲਿਐ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ, ਮਨ ਕੀ ਦੁਬਿਧਾ ਬਿਨਸ ਜਾਏ, ਹਰ ਪਰਮ ਪਦ ਲਹੀਐ। ਤਾਂ ਗੁਰੂ ਪਿਆਰਿਓ, ਗੁਰੂ ਫਿਰ ਕਿਰਪਾ ਕਰਦਾ ਹੈ, ਪ੍ਰਸੰਨ ਹੋ ਕੇ, ਮਿਹਰਬਾਨ ਹੋ ਕੇ ਨਾਮ, ਭਗਤੀ, ਬ੍ਰਹਮ ਵਿਦਿਆ ਦੀ ਬਖਸ਼ਿਸ਼ ਕਰ ਦਿੰਦਾ ਹੈ। ਤੇ ਜਦੋਂ ਇਹ ਦਾਤਾਂ ਮਿਲ ਜਾਣ ਨਾ ਗੁਰੂ ਦੇ ਦਰ ਤੋਂ, ਇਹ ਕਿਰਪਾ ਹੋ ਜਾਵੇ ਗੁਰੂ ਦੇ ਕੋਲੋਂ, ਤਾਂ ਸਤਿਗੁਰੂ ਕਹਿੰਦੇ, ਮੁਕਤ ਦੁਆਰਾ ਮੋਕਲਾ, ਸਹਿਜੇ ਆਵੋ ਜਾਓ। ਤਾਂ ਮੁਕਤੀ ਦਾ ਦਰਵਾਜ਼ਾ ਖੁੱਲ੍ਹਾ ਹੋ ਜਾਂਦਾ ਹੈ, ਭਾਵ ਅਪਰੋਖ ਗਿਆਨ ਦੀ ਪ੍ਰਾਪਤੀ ਹੋ ਜਾਂਦੀ ਹੈ ਅਤੇ ਸਹਿਜੇ ਹੀ ਆਉਣ ਜਾਣ ਹੁੰਦਾ ਹੈ। ਭਾਵ ਮਨ ਅਤਿਅੰਤ ਸੂਖਮ ਹੋ ਜਾਂਦਾ ਹੈ, ਆਉਣਾ ਜਾਣਾ ਸਹਿਜੇ ਭਾਵ ਸ਼ਾਂਤ ਹੋ ਜਾਂਦਾ ਹੈ। ਕਿਉਂਕਿ ਗੁਰੂ ਪਿਆਰਿਓ, ਜਦੋਂ ਗੁਰੂ ਨੇ ਕਿਰਪਾ ਕਰ ਦਿੱਤੀ, ਗੁਰੂ ਨੇ ਫਿਰ ਐਸਾ ਗਿਆਨ ਦੇ ਦੇਣਾ ਹੈ ਜਿਸ ਕਰਕੇ ਜੀਵਨ ਦੇ ਵਿੱਚ ਨਿਮਰਤਾ ਆ ਜਾਂਦੀ ਹੈ, ਹੰਕਾਰ ਦੂਰ ਹੋ ਜਾਂਦਾ ਹੈ, ਇਨਸਾਨ ਨਿਰਮਾਣ ਬਣ ਜਾਂਦਾ ਹੈ। ਤੇ ਇਸੇ ਸੰਦਰਭ ਵਿੱਚ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਸ਼ਲੋਕ ਵੀ ਆਏ ਨੇ ਗੂਜਰੀ ਕੀ ਵਾਰ ਦੇ ਵਿੱਚ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਇਸ ਵਿਚਾਰ ਨੂੰ ਹੋਰ ਖੁੱਲ੍ਹ ਕੇ ਬਿਆਨ ਕਰਦੇ ਨੇ। ਨਾਨਕ ਮੁਕਤ ਦੁਆਰਾ ਅਤਿ ਨੀਕਾ, ਨਾਨਾ ਹੋਏ ਸੋ ਜਾਏ। ਹਉਮੈ ਮਨ ਅਸਥੂਲ ਹੈ, ਕਿਉ ਕਰ ਵਿੱਚ ਦੇ ਜਾਏ। ਸਤਿਗੁਰ ਮਿਲਿਐ ਹਉਮੈ ਗਈ, ਜੋਤ ਰਹੀ ਸਭ ਆਏ। ਇਹੋ ਜੀਉ ਸਦਾ ਮੁਕਤ ਹੈ, ਸਹਿਜੇ ਰਹਿਆ ਸਮਾਏ। ਕਿ ਜਦੋਂ ਸਤਿਗੁਰੂ ਮਿਲਦਾ ਹੈ ਨਾ, ਤਾਂ ਮਨ ਦੀ ਹਉਮੈ, ਮਨ ਦਾ ਹੰਕਾਰ ਦੂਰ ਹੋ ਜਾਂਦਾ ਹੈ, ਤਾਂ ਫਿਰ ਸਾਰਿਆਂ ਦੇ ਅੰਦਰ ਰੱਬੀ ਨੂਰ ਨਜ਼ਰ ਆਉਂਦਾ ਹੈ। ਤੇ ਜਦੋਂ ਇਨਸਾਨ ਨੂੰ ਸਾਰਿਆਂ ਦੇ ਅੰਦਰ ਰੱਬੀ ਨੂਰ ਨਜ਼ਰ ਆ ਜਾਵੇ, ਤਾਂ ਗੁਰੂ ਪਿਆਰਿਓ, ਫਿਰ ਉਹਦੇ ਅੰਦਰੋਂ ਦੂਜਿਆਂ ਦੇ ਪ੍ਰਤੀ ਜੋ ਈਰਖਾ ਹੈ, ਵੈਰ ਹੈ, ਨਫ਼ਰਤ ਹੈ, ਉਹ ਦੂਰ ਹੋ ਜਾਂਦੀ ਹੈ, ਹੰਕਾਰ ਦੂਰ ਹੋ ਜਾਂਦਾ। ਤਾਂ ਸਤਿਗੁਰੂ ਕਹਿੰਦੇ, ਇਹੋ ਜੀਉ ਸਦਾ ਮੁਕਤ ਹੈ। ਫਿਰ ਐਸੀ ਭਾਵਨਾ ਵਾਲਾ ਇਨਸਾਨ ਜੀਵਨ ਮੁਕਤ ਹੋ ਜਾਂਦਾ ਹੈ। ਸਹਿਜੇ ਰਹਿਆ ਸਮਾਏ, ਉਹ ਜੀਵਨ ਦੇ ਵਿੱਚ ਬੜੇ ਸਹਿਜ ਨਾਲ ਵਿਚਰਦਾ ਹੈ ਤੇ ਜੀਵਨ ਦੇ ਸੱਚੇ ਆਨੰਦ ਨੂੰ ਪ੍ਰਾਪਤ ਕਰ ਲੈਂਦਾ ਹੈ ਗੁਰੂ ਦੀ ਕਿਰਪਾ ਨਾਲ। ਸੋ ਆਪ ਸਰਬੱਤ ਸੰਗਤਾਂ ਦਾ ਧੰਨਵਾਦ। ਬੇਨਤੀ ਕਰਦੇ ਹਾਂ ਕਿ ਭਾਈ ਵੱਧ ਤੋਂ ਵੱਧ ਦਾਸ ਦਾ igurbani hub channel ਦਾ ਸਾਥ ਦੇਣਾ ਕਰੋ, ਤਾਂ ਜੋ ਇਸੇ ਤਰ੍ਹਾਂ ਦੀਆਂ ਵਿਚਾਰਾਂ ਵੱਧ ਤੋਂ ਵੱਧ ਸੰਗਤਾਂ ਤੱਕ ਆਪਾਂ ਪਹੁੰਚਾ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।